ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਪੰਜਾਬ ਦੇ ਵਿੱਚ ਬੜੀ ਵੱਡੀ ਤ੍ਰਾਸਦੀ ਜਿਹੜੀ ਹੈ ਉਹ ਆਈ ਹੋਈ ਹੈ ਤੇ ਇਸ ਤ੍ਰਾਸਦੀ ਦਾ ਮੁਕਾਬਲਾ ਪੰਜਾਬ ਵੀ ਜਿਹੜਾ ਹੈ ਬੜੀ شدت ਦੇ ਨਾਲ ਕਰ ਰਿਹਾ ਕਿਸੇ ਤੋਂ ਕੋਈ ਉਮੀਦ ਦੀ ਕਿਰਨ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ 1600 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਦਿੱਤਾ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹਨਾ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ 1.5% ਜ਼ਮੀਨ ਹੈ 1.5% ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਆਂ ਉਹ ਪੂਰੇ ਭਾਰਤ ਦੇ ਮੁਕਾਬਲੇ 14% ਹੈ। 23 ਤੇ 24 ਦੇ ਵਿੱਚ ਜਿਹੜਾ ਪਿੱਛੇ ਸਾਲ ਗੁਜ਼ਰ ਗਿਆ 23 ਤੇ 24 ਇਸ 23 ਤੇ 24 ਦੇ ਵਿੱਚੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ 4.88 ਲੱਖ ਕਰੋੜ ਹੋਈ ਹੈ। ਜਿਹਦੇ ਵਿੱਚ ਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ 66320 ਕਰੋੜ ਰੁਪਏ ਬਣਦਾ ਹੈ। ਮਤਲਬ 14% ਹਿੱਸਾ ਜਿਹੜਾ ਹੈ ਉਹ ਪੰਜਾਬ ਨੇ ਪਾਇਆ ਹੈ। ਜੀ ਡੀ ਪੀ ਦੇ ਵਿੱਚ ਵੀ ਤੇ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ ਇਹ ਬਹੁਤ ਨਿਗੂਣੀ ਰਾਸ਼ੀ ਮਿਲੀ ਹੈ ਮੈਂ ਸਮਝਦਾ ਕਿ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ ਤੇ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤ੍ਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ ਚਾਹੇ ਸਮਾਜਿਕ ਜਥੇਬੰਦੀਆਂ ਚਾਹੇ ਧਾਰਮਿਕ ਜਥੇਬੰਦੀਆਂ ਚਾਹੇ ਕਾਰਸੀ ਵਾਲੇ ਮਹਾਪੁਰਖ ਹੈ ਚਾਹੇ ਰਾਸੀ ਜਥੇਬੰਦੀਆਂ ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਹੈ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ। ਔਰ ਕਿੱਡੀ ਹਰਾਨੀ ਦੀ ਗੱਲ ਹੈ ਕਿ 80 ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ। 90 ਦੇ ਕਰੀਬ ਬੀਐਸਐਫ ਦੀਆਂ ਚੌਕੀਆਂ ਵੀ ਰੁੜ ਗਈਆਂ। ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 1600 ਕਰੋੜ ਰੁਪਏ ਦਿੱਤਾ ਹੈ ਤੇ ਇਹ ਜੇ 1600 ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ। ਤੇ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ 600 ਕਰੋੜ ਹੀ ਪੈਣਾ। ਇਸ ਲਈ ਅਪੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਜਿਹੜੇ ਵੀ ਪ੍ਰਭਾਵਿਤ ਹੋਏ ਆ ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ। ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ। ਰਕਮ ਤਾਂ ਇੰਨੀ ਕੀ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ। ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ। ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ ਫਿਰੋਜ਼ਪੁਰ ਦੇ ਵਿੱਚ ਲੱਗਿਆ ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ ਹਰੀਕੇ ਲੱਗਿਆ ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ ਉੱਥੇ ਵੀ ਸ਼ੁਰੂਆਤ ਕਰਾਵਾਂਗੇ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ ਔਰ ਫਿਰੋਜ਼ਪੁਰ ਦੇ ਵਿੱਚ ਸਾਡੇ ਕੋਲੇ 830 ਪਰਿਵਾਰਾਂ ਦੇ ਜਿਹੜੇ ਹੈ ਡਾਟੇ ਜਿਹੜੇ ਆ ਉਹ ਆਏ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਆ ਆਹੀ 5-7 ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ ਜਿੰਨਾ ਚਿਰ ਇਹ ਪਰਿਵਾਰ ਉੱਬਰਦੇ ਨਹੀਂ ਆ ਉਹਨਾਂ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ ਸਰਦਾਰ ਰਖੜਾ ਸਾਹਿਬ ਮੇਰੇ ਕੋਲੇ ਬੈਠੇ ਆ ਕੱਲ ਵੀ ਇਹਨਾਂ ਨੇ 10 ਕਰੋੜ ਰੁਪਏ ਦਾ ਜਿਹੜਾ ਐਲਾਨ ਕੀਤਾ ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਆ ਉਹ ਇਸ 10 ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਾਂਗੇ ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪੈਗੀ ਤਾਂ 1 ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ। ਮੁਕਤੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ ਉੱਥੇ ਅਸੀਂ ਬਿਨਾ ਜਾਤ ਪਾਤ ਕੁੱਲ ਗੋਤ ਧਰਮ ਦੇਖਿਆਂ ਜਿਹੜੇ ਵੀ ਪ੍ਰਭਾਵਿਤ ਨੇ ਅਸੀਂ ਉਹਨਾਂ ਦੀ ਜੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜੜੇ ਹੀ ਪਰਪਾਈ ਕਰਨ ਦਾ ਯਤਨ ਕਰਾਂਗੇ ਜਿੰਨੀ ਕ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ ਕਿਉਂਕਿ ਅਸੀਂ ਕੋਈ ਰਾਜੇ ਨਹੀਂ ਅਸੀਂ ਕੋਈ ਮਾਲਕ ਨਹੀਂ ਹੈ ਅਸੀਂ ਆਕਾਲ ਨਾ ਅਸੀਂ ਸਰਮਾਇਦਾਰਾਂ ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਆ ਤੇ ਜਿੰਨੀ ਕ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ ਅਸੀਂ ਉਸ ਝੋਲੀ ਦੇ ਵਿੱਚੋਂ ਜਿਹੜਾ ਹੈ ਉਹ ਹੜਪੀੜਤਾਂ ਦੀ ਚੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ 10 ਕਰੋੜ ਰੁਪਇਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜੜੀਆਂ ਸਾਡੀਆਂ ਚੱਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਹੈ ਉਹ ਕਰਨਗੇ ਤੇ ਸਰਦਾਰ ਰਵੀਂਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਹੈ ਉਹ ਸਾਨੂੰ ਦੇਣਗੇ ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਾਂਗੇ ਔਰ ਉਹਨਾਂ ਚਰ ਕਰਦੇ ਰਾਵਾਂਗੇ ਜਿੰਨਾਂ ਚ ਪੀੜਤ ਪਰਿਵਾਰ ਜਿਹੜੇ ਹੈ ਅ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ ਬੱਚਿਆਂ ਦੀਆਂ ਫੀਸਾਂ ਸਟੇਸ਼ਨਰੀ ਹੈ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਪਸ਼ੂਆਂ ਦੇ ਚਾਰੇ ਫੀਡ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਜਿੰਨਾ ਕਿ ਸਾਨੂੰ ਪਰਮਾਤਮਾ ਨੇ ਸਮਰੱਥਾ ਦਿੱਤੀ ਅਸੀਂ ਪਾਉਣ ਦਾ ਯਤਨ ਕਰਾਂਗੇ ਕਿੰਨੇ ਨੂੰ ਪੈਸੇ ਦਿੱਤੇ ਮੈਨੂੰ ਨਹੀਂ ਲੱਗਦਾ ਕਿ 1 ਕਰੋੜ ਰੁਪਇਆ ਜਿਹੜਾ ਇੱਕ ਪਿੰਡ ਨੂੰ ਮਿਲੇਗਾ 1700 ਪਿੰਡਾ ਜੀ ਤੇ ਇਸ ਹਿਸਾਬ ਨਾਲ ਮੇਰੇ ਖਾਲੇ 90 ਲੱਖ ਰੁਪਇਆ ਬਣਦਾ ਤੇ 90 ਲੱਖ ਰੁਪਏ ਨਾਲ ਤਾਂ 1 ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ ਮੈਂ ਪਹਿਲਾਂ ਕਿਹਾ ਕਿ ਇਹ ਇੱਕ ਮਜ਼ਾਕ ਹੈ ਤੇ ਇਹ ਮਜ਼ਾਕ ਦਿੱਲੀੋਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਨਾਉਂਦੇ ਲੇਕਿਨ ਪੰਜਾਬ ਇਹ ਤਾਂ ਕੇਂਦਰ ਨੇ ਜੀ ਜਿੰਨਾ ਲੱਗਦਾ ਕਿ ਜਿਹੜਾ 200 ਕਰੋੜ ਰੁਪਏ ਤੋਂ ਵੱਧ ਜਿਹੜਾ ਸੰਗਤ ਨੇ ਆਪ ਕਥਾ ਕਰਕੇ ਲਗਾ ਦੇਣਾ ਉਹ ਤਾਂ ਸਾਡੀ ਉਹ ਤਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ ਇਹ ਹਮੇਸ਼ਾ ਪੰਜਾਬ ਜਿਹੜਾ ਹੈ ਉਹ ਪੰਜਾਬ ਨਾਲ ਖੜਦਾ ਹੈ ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉੱਠੋ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸੰਭੀਏ ਐਨਆਰਆਈਆਂ ਨੂੰ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਮੋੜ ਖੜਾ ਕਰਨ ਦੇ ਲਈ ਆਪਣਾ ਬੰਦਾ ਯੋਗਦਾਨ ਪਾਈਏ ਛੱਡਿਏ ਸੀ ਇਹਨਾਂ ਦਾ ਖੜਾ ਇਹ ਸਹਾਇਤਾ ਦੇ ਨਾਂ ਤੇ ਮਜ਼ਾਕ ਹੀ ਹੈ ਸਿਆਸਤਾਂ ਵੀ ਹੋ ਰਹੀਆਂ ਨੇ ਇਸੇ ਹਟਾਉਣ ਦੇ ਮੰਤਰੀ ਤੋਂ ਮਿਲਣਾ ਚਾਹੀਦਾ ਜੇ 50000 ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ ਸਾਢੇ 4 ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ ਉਸ ਹਿਸਾਬ ਦੇ ਨਾਲ 22-2300 ਕਰੋੜ ਰੁਪਇਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ ਸੜਕਾਂ ਟੁੱਟੀਆਂ ਨੇ ਸਕੂਲ ਟੁੱਟੇ ਹੈ ਘਰਾਂ ਘਰਾਂ ਦੀਆਂ ਜੜੀਆਂ ਨੇ ਉਹ ਬਿਲਡਿੰਗਾਂ ਜੜੀਆਂ ਨੇ ਲੈਂਟਰ ਜਿਹੜੇ ਨੇ ਉਹ ਡਿੱਗੇ ਨੇ ਮੱਝਾਂ ਮਰੀਆਂ ਨੇ ਮੁਰਗੀਆਂ ਮਰੀਆਂ ਨੇ ਔਰ ਵੱਡਾ ਜਿਹੜਾ ਨੁਕਸਾਨ ਹੋਇਆ ਜਿਹੜੇ ਦੁਕਾਨਾਂ ਖਤਮ ਹੋਈਆਂ ਨੇ ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿੰਡਾਂ ਚ ਸਾਮਾਨ ਵੇਚਦੇ ਉਹਨਾਂ ਦੀਆਂ ਦੁਕਾਨਾਂ ਸਾਮਾਨ ਸਾਰਾ ਕੁਝ ਰੁੜ ਗਿਆ ਬਹੁਤ ਵੱਡਾ ਨੁਕਸਾਨ ਹੈ ਜਿਸ ਤਰ੍ਹਾਂ ਜਿਸ ਤਰ੍ਹਾਂ 10000 ਕਰੋੜ ਰੁਪ ਜਿਹੜੇ ਉਹਨਾਂ ਦੇ ਆਪਣੇ ਲੋਕ ਸੀਗੇ ਉਹਨਾਂ ਨੇ 1600 ਕਰਤਾ 13000 ਫੋਨ ਦਾ ਜੀ ਮੈਂ ਸਮਝਦਾ ਮਜ਼ਾਕ ਹੈ ਜੀ ਇਹ 12000 ਤੋਂ 13000 ਤੋਂ 1600 ਕਰਨਾ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹਦੋਂ ਤਾਂ ਨਾ ਕਰਦੇ ਤੇ ਸ਼ਾਇਦ ਸਾਨੂੰ ਤਸੱਲੀ ਰਹਣੀ ਸੀ ਉਹ ਕਹਿੰਦੇ ਸਾਬ ਜੀ ਜਿਹੜਾ 20000 ਰੁਪਏ ਪਹਿਲਾਂ ਅਲੋਸ ਕਰ ਦਿੱਤਾ ਸੀ ਕਿ 20000 ਰੁਪਏ ਮੁਆਵਜ਼ਾ ਤੁਸੀਂ 50000 ਕਰ ਪੁਖਮંત્રી ਨੇ ਵੀ ਕਿਤੇ ਮਜ਼ਾਕ ਤੇ ਨਹੀਂ ਕੀਤਾ ਉਹ ਧਰਮ ਮੰਤਰੀ ਦੇ ਹੱਥੋਂ ਪਹਿਲਾਂ ਉਹਨਾਂ ਨੇ 20000 ਕਰ ਜਿਹੜੀ ਸਟੇਟ ਸਟੇਟ ਸਰਕਾਰ ਤਾਂ ਜਿਹੜੀ ਸਹਾਇਤਾ ਦੇ ਰਹੀ ਹੈ ਉਹ 10% ਦਿੱਤੀ ਹੈ 90% ਉਹਦੀ ਐਡਵਰਟਾਈਜ਼ਮੈਂਟ ਤੇ ਖਰਚ ਕਰਦੀ ਹੈ ਔਰ ਇਹ ਬੁਰੀ ਗੱਲ ਹੈ ਮਾੜੀ ਗੱਲ ਹੈ ਪੈਸਾ ਜਿਹੜਾ ਹੈ ਉਹ ਪ੍ਰੋਪਰ ਮਿਲਣਾ ਚਾਹੀਦਾ ਹੈ ਜੇ ਇਹਨਾਂ ਕੋਲੇ ਪੈਸਾ 12-13 ਹਜ਼ਾਰ ਕਰੋੜ ਰੁਪਈਆ ਜਿਵੇਂ ਭਾਜਪਾ ਦੇ ਲੀਡਰ ਦਾਵਾ ਕਰਦੇ ਆ ਕਿ ਪਿਆ ਤੇ ਉਹ ਮੁਆਵਜ਼ਾ ਜਿਹੜਾ ਹੈ ਮੁਆਵਜ਼ੇ ਦੇ ਰੂਪ ਦੇ ਵਿੱਚ ਸਾਰਾ ਦਾ ਸਾਰਾ ਪੈਸਾ ਜਿਹੜਾ ਪ੍ਰਭਾਵਿਤ ਲੋਕਾਂ ਨੂੰ ਮਿਲਣਾ ਚਾਹੀਦਾ ਹੋਕ ਮੰਤਰੀ ਸਾਹਿਬ ਜਿਸਦੀ ਜਿੱਦਾ ਖੇਤ ਉਸਦੀ ਰੇਤ ਆ ਇਹਨਾਲਾ ਸਭ ਲੱਗੇ ਬੈਠੇ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੱਲਾ ਪਾਣੀ ਖੜਾ ਉਹ ਦੋ ਚਾਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੇਤ ਆਈ ਆ ਤੁਹਾਨੂੰ ਲੱਗਾ ਕਿ ਇਹ ਵੀ ਇੱਕ ਲੋੜੀ ਕੋ ਗਿਆ ਪੰਜਾਬ ਸਰਕਾਰ ਜਿਹੜੀ ਹੈਗੀ ਨਾ ਕੰਸਟਰਕਸ਼ਨ ਦੇ ਵਿੱਚ ਜਿਹੜੀ ਰੇਤ ਯੂਜ਼ ਹੁੰਦੀ ਆ ਉਹ ਤਾਂ ਪੰਜ 7% ਹੀ ਆਈ ਹੋਣੀ ਐ ਬਾਕੀ ਤਾਂ ਸਾਰੀ ਮਿੱਟੀ ਐ ਜਿਹੜੀ ਕਿਸੇ ਕੰਮ ਨਹੀਂ ਆਉਣੀ ਸਿਰਫ ਭਾਰਤ ਦੇ ਕੰਮ ਆ ਸਕਦੀ ਐ ਉਹਦਾ ਕੋਈ ਬਹੁਤਾ ਵੱਡਾ ਕਿਸਾਨਾਂ ਨੂੰ ਲਾਭ ਨਹੀਂ ਹੋਣ ਵਾਲਾ ਹਾਂ ਜਿੱਥੇ ਜਿਹਦੇ ਖੇਤਾਂ ਚ ਰੇਤ ਆ ਗਈ ਐ ਕੰਸਟਰਕਸ਼ਨ ਚ ਕੰਮ ਹੋਣ ਵਾਲੀ ਤੇ ਉਹਨਾਂ ਨੂੰ ਇਹਦਾ ਲਾਭ ਹੋਣਾ ਬਾਕੀਆਂ ਨੂੰ ਜਿਹੜਾ ਹੈ ਉਹ ਲਾਭ ਨਹੀਂ ਹੋਣਾ ਹੈ ਇੱਕ ਹੋਰ ਸਵਾਲ ਹੈ ਜੀ ਸਜੋਗੀ ਨਹੀਂ ਉਹ ਫਾਰਮੈਟ ਹਰ ਜਗ੍ਹਾ ਤੇ ਪੜਨਾ ਚਾਹੀਦਾ ਬਣਨਾ ਚਾਹੀਦਾ ਕਿਉਂਕਿ ਅਸੀਂ ਸਾਡੀ ਕੋਸ਼ਿਸ਼ ਹੈ ਕਿ ਡਾਟੇ ਜਿਹੜੇ ਆ ਉਹ ਕਲੈਕਟ ਕੀਤੇ ਜਾਣੇ ਚਾਹੀਦੇ ਨੇ ਅਸੀਂ ਗ੍ਰੰਥੀਆਂ ਦਾ ਡਾਟਾ ਇਕੱਠਾ ਕਰਨ ਵਾਸਤੇ ਵੀ ਜਿਹੜਾ ਹੈ ਉਹ ਆਪਣੇ ਵਲੰਟੀਅਰਾਂ ਨੂੰ ਕਿਹਾ ਵੀ ਗ੍ਰੰਤੀ ਸਿੰਘ ਜਿਹੜੇ ਪ੍ਰਭਾਵਿਤ ਏਰੀਏ ਦੇ ਗ੍ਰੰਤੀ ਸਿੰਘ ਹੈ ਜਿਨ੍ਹਾਂ ਦੀ 2-2 4-4 5-5000 ਤਨਖਾਹ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਜਿਹੜਾ ਹੈ ਵਿੱਤੀ ਮਦਦ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਕਿਉਂਕਿ ਮਹੀਨਾ ਡੇਢ ਮਹੀਨਾ ਉਹ ਵਿਚਾਰੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੇ ਵਿੱਚ ਵੀ ਪਾਣੀ ਆ ਗਿਆ ਤੇ ਉਹ ਗਰੰਤੀ ਸਿੰਘਾਂ ਦੇ ਪਰਿਵਾਰ ਵੀ ਜਿਹੜੇ ਆਵਾਜ਼ਾਰ ਹੋਏ ਆ ਅਸੀਂ ਗਰੰਤੀ ਸਿੰਘਾਂ ਦੀ ਵੀ ਵਿੱਤੀ ਸਹਾਇਤਾ ਕਰਾਂਗੇ ਜਿਹੜੇ ਪ੍ਰਭਾਵਿਤ ਏਰੀਆ ਦੇ ਗਰੰਤੀ ਹੈ ਸਰ ਪਹਿਲੀ ਵਾਰੀ ਵੇਖਾ ਚ ਆਇਆ ਹਰਿਆਣਾ ਝੂਪੀ ਬਿਹਾਰ ਤੇ ਲੋਕ ਜਿਹੜੇ ਨੇ ਧਰਮ ਤੋਂ ਉੱਪਰ ਉੱਠ ਕੇ ਪੰਜਾਬ ਦੀ ਮਦਦ ਕਰਨ ਦੇ ਲਈ ਆਏ ਨੇ ਉਹ ਹੀਰਾ ਕੱਟ ਕੇ ਆਏ ਨੇ ਪਹਿਲੀ ਵਾਰੀ ਵੇਖਾ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਜੀ ਕਿ ਦੇਸ਼ ਦੀ ਮਜ਼ਬੂਤੀ ਸਟੇਟ ਤੇ ਕੇਂਦਰ ਦੇ ਸਬੰਧਾਂ ਨਾਲ ਨਹੀਂ ਹੋਣੀ ਦੇਸ਼ ਦੀ ਮਜ਼ਬੂਤੀ ਸਟੇਟ ਟੂ ਸਟੇਟ ਦੇ ਸਬੰਧਾਂ ਦੇ ਨਾਲ ਹੋਣੀ ਹੈ ਜਿੰਨਾ ਸਟੇਟ ਟੂ ਸਟੇਟ ਦੇ ਜਿਹੜੇ ਸਬੰਧਾਂ ਮਜ਼ਬੂਤ ਹੋਣਗੇ ਉਹਨਾਂ ਦੇਸ਼ ਮਜ਼ਬੂਤ ਹੋਊਗਾ ਇਹ ਜਿਹੜਾ ਭਾਰਤ ਦੀਆਂ ਸਰਕਾਰਾਂ ਨੇ ਕਰਤਾ ਨਾ ਕਿ ਸਟੇਟ ਟੂ ਸੈਂਟਰ ਸਬੰਧ ਇਹਨੇ ਭਾਰਤ ਨੂੰ ਕਮਜ਼ੋਰੀ ਕੀਤਾ ਬਹੁਤਾ ਮਜ਼ਬੂਤ ਨਹੀਂ ਕੀਤਾ ਹੈ ਜੀ ਤੇ ਜਿੰਨਾ ਸਟੇਟਾਂ ਨੇ ਜਿਹੜਾ ਸਹਾਇਤਾ ਕੀਤੀ ਹੈ ਤੇ ਉਹਨਾਂ ਸਟੇਟਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਪੰਜਾਬ ਪੰਜਾਬ ਦੀ ਮਦਦ ਕਰਨ ਲਈ ਆ ਰਿਹਾ ਹੈ ਇੱਕ ਅਜੀਬ ਜੇ ਕਿਸਮ ਦਾ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿਤੇ ਸਿੱਖਾਂ ਤੇ ਖਾਸ਼ੀਆਗਤ ਲੋਕਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਨਰੇਟਿਵ ਬਣਿਆ ਕਿ ਪੰਜਾਬ ਉੱਠਦਾ ਆਪਣੇ ਬਲਬੂਤੇ ਉੱਠਦਾ ਉਹਨੂੰ ਤੋੜਨ ਦਾ ਸਿੱਖ ਵਿਰੋਧੀ ਏਜੰਸੀਆਂ ਦਾ ਇਹ ਅਜੰਡਾ ਹੈ ਔਰ ਇਹ ਅਜੰਡਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਫਲ ਨਹੀਂ ਹੋਣ ਦਿੱਤਾ ਜਾਏਗਾ ਇੱਕ ਅਜੰਡਾ ਜਿਹੜਾ ਪੰਜਾਬ ਨੇ ਜਿਹੜਾ ਆਪਣਾ ਨੈਰੇਟਿਵ ਸੈੱਟ ਕੀਤਾ ਹੋਣਾ ਮਦਦ ਦੇ ਨਾਲ ਉਸ ਨੈਰੇਟਿਵ ਨੂੰ ਤੋੜਨ ਵਾਸਤੇ ਇਹ ਬਰਤਾਂਤ ਘੜੇ ਜਾ ਰਹੇ ਆ ਜੀ ਪ੍ਰਧਾਨ ਸਾਹਿਬ ਜੀ ਸਿਆਸੀ ਤੌਰ ਤੇ ਵੀ ਵਿਚਰਦਾ ਹੈ ਕਿ ਆਰਡੀਐਫ ਦਾ ਮਸਲਾ ਸਭ ਤੋਂ ਵੱਡਾ ਪੰਜਾਬ ਦਾ ਤੇ ਸੂਬੇ ਨੂੰ ਹੋਰ ਆਰਡੀਐਫ ਕਿਵੇਂ ਮਿਲੇਗਾ ਆਰਡੀਐਫ ਪੰਜਾਬ ਤੇ ਲਾਗੂ ਹੀ ਨਹੀਂ ਹੋਣਾ ਚਾਹੀਦਾ ਜੀ ਪੰਜਾਬ ਬਾਰਡਰ ਸਟੇਟ ਹੈ ਬਾਰਡਰ ਸਟੇਟ ਹੋਣ ਕਰਕੇ ਮੈਂ ਪਹਿਲਾਂ ਕਹਿ ਚੁੱਕਿਆ ਕਿ 80 ਕਿਲੋਮੀਟਰ ਬਾਰਡਰ ਰੁੜ ਗਿਆ ਔਰ 90 ਜਿਹੜੀਆਂ ਬੀਐਸਐਫ ਦੀਆਂ ਚੌਕੀਆਂ ਰੁੜ ਗਈਆਂ ਇਹ ਆਰਡੀਐਫ ਦੇ ਜਿਹੜੇ ਨਿਯਮ ਹੈ ਇਹ ਪੰਜਾਬ ਦੇ ਲਾਗੂ ਕਰਦੇ ਆ ਪੰਜਾਬ ਨੂੰ ਆਰਡੀਐਫ ਦੇ ਪ੍ਰੋਟੋਕੋਲ ਤੋਂ ਮੁਕਤ ਕਰਨਾ ਚਾਹੀਦਾ ਤੁਹਾਡਾ ਬਾਰਡਰ ਸਟੇਟ ਹੈਗਾ ਤੁਹਾਡਾ ਬਾਰਡਰ ਸਟੇਟ ਹੋਣ ਕਰਕੇ ਤੁਹਾਡੀ ਪ੍ਰਾਉਰਟੀ ਬਣਦੀ ਹੈ ਤੁਸੀਂ ਇਹਦੇ ਤੇ ਆਰਡੀਐਫ ਦੇ ਜਿਹੜੇ ਨਿਯਮ ਲਾਗੂ ਕਰਦੇ ਹੋ ਆਰਡੀਐਫ ਦੇ ਨਿਯਮ ਪੰਜਾਬ ਬਾਦਰ ਸਟੇਟ ਹੋਣ ਕਰਕੇ ਬਿਲਕੁਲ ਨਹੀਂ ਹੋਣੀ ਚਾਹੀਦੀ ਵੱਡੇ ਨੇਤਾ ਰਾਹੁਲ ਗਾਂਧੀ ਪਿੰਕਾ ਗਾਂਧੀ ਸੁਪਰੀਆ ਗਾਂਧੀ ਇਹਨਾਂ ਵੱਲੋਂ ਤਾਂ ਕੋਈ ਵੀ ਨਹੀਂ ਆਇਆ ਇਹਨਾਂ ਬਾਰੇ ਕੀ ਚਲੋ ਨਹੀਂ ਆਏ ਜਿਹੜੇ ਨਹੀਂ ਆਏ ਨਹੀਂ ਆਏ ਜਿਹੜੇ ਆ ਗਏ ਉਹਨਾਂ ਦਾ ਧੰਨਵਾਦ ਪਾਣੀ ਟੁੱਟੇ ਨੇ ਇਸ ਦਾ ਜ਼ਿੰਮੇਵਾਰ ਹੈ ਕਿ ਇਹ ਕੁਦਰਤੀ ਆਫਤ ਦੇ ਪਿੱਛੇ ਬੰਦੇ ਬਹੁਤ ਵੱਡੀਆਂ ਮਨੁੱਖਾਂ ਦੀਆਂ ਗਲਤੀਆਂ ਨੇ ਸਭ ਤੋਂ ਪਹਿਲੀ ਗਲਤੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਇਮਾਰਤਾਂ ਬਣ ਰਹੀਆਂ ਹਨ ਹਿਮਾਚਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪਹਾੜਾਂ ਦੀ ਕਟਾਈ ਹੋ ਰਹੀ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਸੁਰੰਗਾਂ ਬਣ ਰਹੀਆਂ ਨੇ ਔਰ ਵੱਡੇ ਪੱਧਰ ਦੇ ਉੱਤੇ ਬਦਲ ਫਟਣ ਦੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਔਰ ਉਹਦਾ ਖਮਿਆਜ਼ਾ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ ਹੇਠਲੀਆਂ ਸਟੇਟਾਂ ਨੂੰ ਭੁਗਤਣਾ ਪੈ ਰਿਹਾ ਹੈ ਅਸੀਂ ਚਾਹੁੰਦੇ ਹਾਂ ਕਿ ਇੱਕ ਕਮਿਸ਼ਨ ਬਣਨਾ ਚਾਹੀਦਾ ਹੈ ਉਹ ਕਮਿਸ਼ਨ ਦੇ ਵਿੱਚ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਨੇ ਹਿਮਾਚਲ ਦੇ ਵਿੱਚ ਜੰਮੂ ਕਸ਼ਮੀਰ ਦੇ ਪਹਾੜੀ ਖੇਤਰਾਂ ਦੇ ਵਿੱਚ ਕੋਈ ਵੀ ਕੰਸਟਰਕਸ਼ਨ ਹੁੰਦੀ ਹੈ ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜ ਕਿਉਂਕਿ ਨੁਕਸਾਨ ਜਿਹੜਾ ਹੈ ਇਹਦਾ ਪੰਜਾਬ ਨੂੰ ਚੱਲਣਾ ਪੈਂਦਾ ਹੈ ਹੇਠਲੀਆਂ ਸਟੇਟਾਂ ਨੂੰ ਜਿਹੜਾ ਹੈ ਉਹ ਚੱਲਣਾ ਪੈਂਦਾ ਹੈ